ਦੇਸ਼ 'ਚ ਕਈ ਦਿਨਾਂ ਤੋਂ ਚੋਣ ਪ੍ਰਚਾਰ ਕਰ ਰਹੇ ਨਰਿੰਦਰ ਮੋਦੀ ਪੱਚੀ ਅਪ੍ਰੈਲ ਨੂੰ ਪੰਜਾਬ ਆਉਣਗੇ। ਮੋਦੀ ਬਠਿੰਡਾ, ਹੁਸ਼ਿਆਰਪੁਰ, ਪਠਾਨਕੋਟ ਤੇ ਅੰਮ੍ਰਿਤਸਰ 'ਚ ਰੈਲੀਆਂ ਕਰਨਗੇ। ਇਸ ਤੋਂ ਪਹਿਲਾਂ ਮੋਦੀ ਨੇ ਤੇਈ ਫਰਵਰੀ ਨੂੰ ਪੰਜਾਬ ਦੇ ਜਗਰਾਉਂ 'ਚ ਰੈਲੀ ਕੀਤੀ ਸੀ, ਜਿੱਥੇ ਭਾਰੀ ਇਕੱਠ ਲੋਕਾਂ ਦਾ ਵੇਖਣ ਨੂੰ ਮਿਲਿਆ। ਦੇਸ਼ ਭਰ 'ਚ ਲੋਕ ਸਭਾ ਚੋਣਾਂ ਦਾ ਸਮਾਂ ਜਿਵੇਂ-ਜਿਵੇਂ ਨਜ਼ਦੀਕ ਆ ਰਿਹਾ ਹੈ, ਉਸੇ ਤਰ੍ਹਾਂ ਹੀ ਸਿਆਸੀ ਪਾਰਟੀਆਂ ਚੋਣ ਪ੍ਰਚਾਰ ਹੋਰ ਤੇਜ਼ ਕਰ ਰਹੀਆਂ ਨੇ। ਇਹਨਾਂ ਸਿਆਸੀ ਪਾਰਟੀਆਂ ਵੱਲੋਂ ਲੋਕਾਂ ਨੂੰ ਲੁਭਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੱਚੀ ਤਰੀਕ ਨੂੰ ਇਸ ਮਹੀਨੇ ਦੇ ਨੂੰ ਉਹਨਾਂ ਦਾ ਪ੍ਰੋਗਰਾਮ ਬਣਿਆ ਔਰ ਚਾਰ ਵੱਡੀਆਂ ਰੈਲੀਆਂ ਪੰਜਾਬ ਦੇ ਵਿੱਚ ਉਹ ਸੰਬੋਧਨ ਕਰਨਗੇ। ਇੱਕ ਤਾਂ ਬਠਿੰਡਾ, ਇੱਕ ਹੁਸ਼ਿਆਰਪੁਰ, ਇੱਕ ਪਠਾਨਕੋਟ ਔਰ ਇੱਕ ਅੰਮ੍ਰਿਤਸਰ ਦੇ ਵਿੱਚ। ਉਹਨਾਂ ਚਾਰਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਔਰ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਜਗਰਾਉਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕੀ ਉਹਨਾਂ ਨੂੰ ਸੁਣਨ ਵਾਸਤੇ ਗਏ ਸੀ, ਇਹਨਾਂ ਜਿਹੜੀਆਂ ਚੁਣਾਵੀ ਰੈਲੀਆਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕੀ ਉਹਨਾਂ ਨੂੰ ਸੁਣਨ ਜਾਣ।
ਬੀਜੇਪੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਅਰੁਣ ਜੇਟਲੀ ਲਈ ਪ੍ਰਚਾਰ ਕਰਨ ਬੀਜੇਪੀ ਆਗੂ ਤੇ ਬਾਲੀਵੁੱਡ ਅਦਾਕਾਰ ਸ਼ਤਰੂਘਨ ਸਿਨਹਾ ਪਹੁੰਚੇ, ਜਿੱਥੇ ਉਹਨਾਂ ਜੇਟਲੀ ਲਈ ਪ੍ਰਚਾਰ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਟਲੀ ਨੂੰ ਵੋਟ ਦਿੱਤੀ ਜਾਏ। ਅੰਮ੍ਰਿਤਸਰ ਤੋਂ ਜੇਟਲੀ ਦਾ ਮੁਕਾਬਲਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੈ। ਇਸ ਤੋਂ ਪਹਿਲਾਂ ਜੇਟਲੀ ਲਈ ਚੋਣ ਪ੍ਰਚਾਰ ਕਰਨ ਸੁਨੀਲ ਸ਼ੇਟੀ, ਵਿਵੇਕ ਓਬਰਾਏ, ਕੁਲਦੀਪ ਨਈਅਰ, ਕ੍ਰਿਕਟਰ ਗੌਤਮ ਗੰਭੀਰ ਵੀ ਪਹੁੰਚ ਚੁੱਕੇ ਨੇ।